ਸਾਹਿਬ ਜੀ। ਮਹਲਾ ਪਹਿਲਾ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੁਚੇਤ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਛੁੱਟੇ ਤਿਲ ਬੁਆੜ ਜਿਉ, ਸੁੰਞੇ ਅੰਦਰ ਖੇਤ। ਖੇਤੇ ਅੰਦਰ ਛੁੱਟਿਆ, ਕਹੋ ਨਾਨਕ ਸੋ ਨਾਹਾ। ਫਲੀਐ ਫੁਲੀਐ ਬੱਪੜੇ, ਭੀ ਤਨ ਵਿੱਚ ਸੁਆਹ। ਫਲੀਐ ਫੁੱਲੀਐ ਬੱਪੜੇ, ਭੀ ਤਨ ਵਿੱਚ ਸੁਆਹ। ਸਤਿਗੁਰ ਦੀ ਹਜ਼ੂਰੀ 'ਚ ਸੁਭਾਇਮਾਨ ਸਤਸੰਗੀ ਜਨੋ, ਆਓ ਸਤਿਗੁਰਾਂ ਦੇ ਚਰਨ ਪਰਸਦੇ ਹਾਂ, ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਈਏ। ਅਦਬ ਸਹਿਤ ਸਾਰੀ ਸੰਗਤ ਗੁਰਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨਾਂ ਤੋਂ ਆਪਾਂ ਇਸ ਸਥਾਨ ਤੋਂ Asa ki war ਬਾਣੀ ਦੀ ਸ਼ਬਦ ਵਿਚਾਰ ਸਾਂਝੀ ਕੀਤੀ ਹੈ, ਆਰੰਭ ਕੀਤੀ ਹੈ। Asa ki war ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸੌ ਬਾਹਠ ਅੰਗ ਤੋਂ ਲੈ ਕੇ ਚਾਰ ਸੌ ਪਚੱਤਰ ਅੰਗ ਦੇ ਉੱਤੇ ਸੁਭਾਇਮਾਨ ਹੈ। ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਇਹ ਵਾਰ ਹੈ। ਚੌਵੀ ਪੌੜੀਆਂ ਗੁਰੂ ਨਾਨਕ ਸਾਹਿਬ ਜੀ ਦੀਆਂ ਨੇ। ਇਹਦੇ ਵਿੱਚ ਅੰਮ੍ਰਿਤਮਈ ਪਾਵਨ ਸ਼ਲੋਕ ਪੰਤਾਲੀ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਨੇ ਅਤੇ ਪੰਦਰਾਂ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਹਨ। ਪਹਿਲੀ ਪੌੜੀ ਦੇ ਨਾਲ ਲੱਗਦੇ ਤਿੰਨ ਸ਼ਲੋਕ ਨੇ, ਜਿਹਦੇ ਵਿੱਚੋਂ ਆਪਾਂ ਨੇ ਦੋ ਸ਼ਲੋਕ ਸਾਂਝੇ ਕਰ ਲਏ ਹਨ। ਪਹਿਲਾ ਸ਼ਲੋਕ ਸੀ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ।
ਦੂਜਾ ਸ਼ਲੋਕ ਆਪਾਂ ਕੱਲ੍ਹ ਸਾਂਝਾ ਕੀਤਾ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵੀ ਸੂਰਜ ਤੇ ਚੰਦ ਬਾਹਰ ਦੀ ਰੋਸ਼ਨੀ ਦੇ ਸਕਦੇ ਨੇ, ਪਰ ਇਹ ਕੋਈ ਕਨਫਰਮ ਨਹੀਂ ਵੀ ਬਾਹਰ ਬਹੁਤ ਰੋਸ਼ਨੀ ਹੈ ਤੇ ਅਸੀਂ ਵੀ ਸੂਝਵਾਨ ਹੋ ਜਾਵਾਂਗੇ। ਸਾਡੀ ਸੂਝ ਤਾਂ ਗਿਆਨ ਦੇ ਨਾਲ ਦਿਸੇਗੀ, ਗੁਰੂ ਨਾਲ ਜੁੜ ਕੇ ਦਿਸੇਗੀ। ਇੱਥੇ ਚਾਨਣ ਹੁੰਦਿਆਂ ਚਾਨਣਾ ਤੇ ਬਾਹਰ ਬਹੁਤ ਹੋ ਗਿਆ, ਪਰ ਗੁਰ ਬਿਨ ਘੋਰ ਅੰਧਾਰ, ਅਗਿਆਨਤਾ ਸਾਡੇ ਅੰਦਰ ਬਰਕਰਾਰ ਰਹੇਗੀ। ਗੁਰੂ ਦੇ ਗਿਆਨ ਨੇ ਸਾਨੂੰ ਅੰਦਰ ਰੋਸ਼ਨ ਕਰਨਾ ਹੈ, ਤਾਂ ਜੋ ਅਸੀਂ ਅੰਦਰੋਂ ਗੁਰੂ ਦੇ ਗਿਆਨ ਦਾ ਚਾਨਣਾ ਲੈ ਕੇ ਸੂਝਵਾਨ, ਚੰਗੇ ਇਨਸਾਨ, ਪਰਉਪਕਾਰੀ ਅਤੇ ਗੁਰੂ ਦੇ ਦੱਸੇ ਹੋਏ ਫਰਜ਼ ਮੁਤਾਬਕ, ਵਿਚਾਰ ਮੁਤਾਬਕ ਅਸੀਂ ਜ਼ਿੰਦਗੀ ਬਤੀਤ ਕਰ ਸਕੀਏ। ਤੀਜਾ ਸ਼ਲੋਕ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬੜੀ ਕਮਾਲ ਦੀ ਉਦਾਹਰਣ ਦੇ ਕੇ ਸਾਨੂੰ ਸਮਝਾਇਆ ਹੈ। ਮਹਾਰਾਜ ਕਿਰਪਾ ਕਰਦੇ ਨੇ। ਮਹੱਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ। ਹੇ ਨਾਨਕ, ਸਤਿਗੁਰੂ ਜੀ ਕਹਿੰਦੇ ਕਈ ਲੋਕ ਆਪਣੇ ਗੁਰੂ ਨੂੰ ਚੇਤਾ ਨਹੀਂ ਕਰਦੇ। ਚੇਤੇ ਦਾ ਸੰਬੰਧ ਚਿੱਤ ਨਾਲ ਹੈ, ਵੀ ਚਿੱਤ ਕਰਕੇ ਉਹ ਗੁਰੂ ਨਾਲ ਜੁੜੇ ਨਹੀਂ ਹੋਏ, ਪਰ ਮਨ ਆਪਣੇ ਸੁਚੇਤ, ਆਪਣੇ ਮਨ ਕਰਕੇ ਅੰਦਰੋਂ ਉਹ ਬਹੁਤ ਚਤਰ ਬਣਦੇ ਹਨ। ਸੁਚੇਤ, ਸੁਚੇਤ ਦਾ ਅਰਥ ਹੈ ਚਲਾਕ। ਇਹੋ ਜਿਹੇ ਬੰਦੇ ਬਹੁਤ ਖਤਰਨਾਕ ਹੁੰਦੇ ਨੇ ਵੀ ਅੰਦਰੋਂ ਜੁੜੇ ਨਹੀਂ ਹੋਏ, ਪਰ ਅੰਦਰੋਂ ਇਹ ਸਾਬਤ ਕਰ ਰਹੇ ਹਨ ਵੀ ਅਸੀਂ ਬਹੁਤ ਜੁੜੇ ਹੋਏ ਹਾਂ, ਵੀ ਅਸੀਂ ਬਹੁਤ ਤੇਜ਼ ਹਾਂ। ਉਹ ਉਹ ਲੋਕ ਬਹੁਤ ਖਤਰਨਾਕ ਹੁੰਦੇ ਨੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿਹੜੇ ਮਨ ਆਪਣੇ ਸੁਚੇਤ ਹਨ, ਉਹਨਾਂ ਦਾ ਕੁਝ ਨਹੀਂ ਬਣ ਸਕਦਾ। ਉਹ ਆਪਣੀ ਚਤਰਾਈ ਕਰਕੇ, ਆਪਣੇ ਆਪ ਬਹੁਤੇ ਸਿਆਣੇ ਬਣਨ ਕਰਕੇ ਬਹੁਤ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਹਨ, ਖਾਲੀ ਰਹਿ ਜਾਂਦੇ ਹਨ, ਸੁੰਝੇ ਰਹਿ ਜਾਂਦੇ ਹਨ। ਕਿਉਂ? ਕਿਉਂਕਿ ਉਹ ਇਹ ਅਪਣਾਉਂਦੇ ਨਹੀਂ ਵੀ ਅਸੀਂ ਸਿੱਖਣਾ ਹੈ, ਉਹ ਅਪਣਾਉਂਦੇ ਹੀ ਨਹੀਂ ਵੀ ਅਸੀਂ ਜਗਿਆਸੂ ਹਾਂ, ਇਹ ਅਪਣਾਉਂਦੇ ਨਹੀਂ ਵੀ ਅਸੀਂ ਨਿਮਾਣੇ ਬਣ ਕੇ ਕੋਈ ਲਾਹਾ ਲੈ ਲਈਏ, ਕਿਉਂਕਿ ਉਹਦੀ ਸੋਚ ਇਹ ਹੈ ਵੀ ਮੈਨੂੰ ਤੇ ਸਭ ਆਉਂਦਾ ਹੈ। ਜਿਹੜਾ ਚਤੁਰ ਬਣਦਾ ਹੈ ਉਹ ਦੂਜਿਆਂ ਦੇ ਪ੍ਰਭਾਵ ਪਾਉਣ ਵਿੱਚ ਰਹਿੰਦਾ ਹੈ, ਉਹ ਦੂਜਿਆਂ ਦੇ ਉੱਤੇ ਸਿਰ ਤੇ ਚੜ੍ਹ ਕੇ ਸਵਾਰ ਰਹਿੰਦਾ ਹੈ, ਇਸ ਕਰਕੇ ਉਹ ਕੁਝ ਸਿੱਖ ਨਹੀਂ ਸਕਦਾ।
ਗੁਰਮਤਿ ਦਾ ਜਿਹੜਾ ਪੰਧ ਹੈ ਉਹ ਨਿਮਾਣਾ ਬਣ ਕੇ ਹੀ ਤੈਅ ਕੀਤਾ ਜਾ ਸਕਦਾ ਹੈ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਟੁੱਟੇ ਹੋਏ ਸਾਕਤ ਲੋਕ ਰਸ ਨਹੀਂ ਮਾਣ ਸਕਦੇ। ਸਾਕਤ ਹਰ ਸਾਧ ਨ ਜਾਣਿਆ, ਕਾਰਨ ਤਿਨ ਅੰਤਰ ਹਉਮੈ ਕੰਡਾ ਹੈ। ਇਹ ਜਿਹੜੇ ਮਨ ਆਪਣੇ ਸੁਚੇਤ ਅੰਦਰ ਆਪਣੇ ਹੰਕਾਰ ਦਾ ਕੰਡਾ ਲੈ ਕੇ ਚੱਲਦੇ ਹਨ, ਤਾਂ ਕਰਕੇ ਇਹ ਗੁਰੂ ਦੇ ਸ਼ਬਦ ਦਾ ਰਸ ਨਹੀਂ ਮਾਣ ਸਕਦੇ, ਕਿਉਂਕਿ ਮਨ ਆਪਣੇ ਸੁਚੇਤ ਬੜੇ ਚਤੁਰ ਹਨ, ਸਾਬਤ ਇਹ ਕਰਦੇ ਹਨ ਵੀ ਅਸੀਂ ਬਹੁਤ ਸਿਆਣੇ ਹਾਂ। ਇਹੋ ਜਿਹੇ ਲੋਕਾਂ ਦੇ ਬਾਰੇ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਬਹੁਤ ਥਾਵਾਂ ਤੇ ਸਮਝਾਇਆ। ਆਪਾਂ ਸੁਖਮਨੀ ਸਾਹਿਬ ਦੀ ਬਾਣੀ ਦੀਆਂ ਕੁਝ ਪੰਕਤੀਆਂ ਸਾਂਝੀਆਂ ਕਰਾਂਗੇ, ਕਿਉਂਕਿ ਆਪ ਸੰਗਤਾਂ ਬਹੁਤ ਪੜ੍ਹਦੇ ਹੋ, ਬੜੀ ਚੰਗੀ ਗੱਲ ਹੈ। ਪਰ ਉਸ ਬਾਣੀ ਦੀਆਂ ਜਿਹੜੀਆਂ ਵਿਚਾਰਾਂ ਨੇ, ਬਾਣੀ ਦੇ ਅਰਥ ਨੇ, ਉਹ ਬੜੇ ਸਮਝਣਯੋਗ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਸ਼ਲੋਕ ਬਖਸ਼ਿਸ਼ ਕੀਤਾ, ਨਿਰਗੁਣ ਯਾਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਉਹਦੇ ਵਿੱਚ ਸੱਤ ਨੰਬਰ ਪਦਾ ਆਉਂਦਾ ਹੈ, ਜਿੱਥੇ ਗੁਰੂ ਅੰਗਦ ਸਾਹਿਬ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਮਝਾਉਂਦੇ ਨੇ ਵੀ ਰਹਿਤ ਅਵਰ ਕਛ ਅਵਰ ਕਮਾਵਤ। ਬੰਦਾ ਰਹਿਤ ਬਹਿਤ ਕਰਕੇ ਲੋਕਾਂ ਦੇ ਉੱਤੇ ਪ੍ਰਭਾਵ ਪਾਣ ਪਾਣ ਕਰਕੇ ਕੁਝ ਹੋਰ ਤਰ੍ਹਾਂ ਦਾ ਏ, ਪਰ ਮਨ ਕਰਕੇ ਅੰਦਰੋਂ ਚਤਰ ਬਣਦਾ ਹੈ, ਮਨ ਕਰਕੇ ਅੰਦਰੋਂ ਚਲਾਕੀਆਂ ਚੱਲਦਾ ਹੈ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ। ਦਿਲ ਤੋਂ, ਮਨ ਤੋਂ, ਰੂਹ ਤੋਂ, ਆਤਮਾ ਤੋਂ ਕੋਈ ਪਿਆਰ ਨਹੀਂ ਗੁਰੂ ਦੇ ਨਾਲ, ਪਰ ਮੁਖੋਂ ਗੰਢ ਲਾਵਤ, ਮੂੰਹ ਤੋਂ ਕਹਿੰਦਾ ਵੀ ਮੇਰੀ ਗੁਰੂ ਨਾਲ ਗੰਢ ਪਈ ਹੋਈ ਹੈ, ਮੈਂ ਗੁਰੂ ਨੂੰ ਬਹੁਤ ਪਿਆਰ ਕਰਦਾ ਹਾਂ, ਮੈਂ ਗੁਰੂ ਬਿਨਾਂ ਰਹਿ ਨਹੀਂ ਸਕਦਾ। ਵੀ ਬਾਹਰੀ ਤੌਰ ਦੇ ਉੱਤੇ ਤੇ ਇਹ ਸਾਬਤ ਕਰਦਾ ਹੈ ਮੈਂ ਜੁੜਿਆ ਹੋਇਆ ਹਾਂ, ਪਰ ਮਨ ਨਹੀਂ ਪ੍ਰੀਤ, ਮਨ ਕਰਕੇ ਨਹੀਂ, ਕਿਉਂਕਿ ਮਨ ਆਪਣੇ ਸੁਚੇਤ। ਉਹਨੇ ਸਾਬਤ ਤੇ ਇਹ ਕਰਨਾ ਨਾ ਵੀ ਮੈਂ ਜੁੜਿਆ ਹੋਇਆ ਹਾਂ। ਗੁਰੂ ਜੀ ਕਹਿੰਦੇ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਸਤਿਗੁਰੂ ਕਹਿੰਦੇ ਭੁਲੇਖਾ ਨਾ ਖਾਈਂ, ਕਿਉਂਕਿ ਜਾਣਨ ਹਰ ਪ੍ਰਭੂ ਪ੍ਰਵੀਨ। ਉਹ ਤੇਰੇ ਬਾਹਰੇ ਛਲ ਕਪਟ ਦਿਖਾਵੇ ਦੇ ਵਿੱਚ ਨਹੀਂ ਰਿੱਝੇਗਾ, ਉਹ ਤੇਰੇ ਮਨ ਨੂੰ ਪੜ੍ਹਦਾ ਹੈ, ਉਹ ਤੇਰੇ ਮਨ ਨੂੰ ਜਾਣਦਾ ਹੈ। ਤੇਰੀ ਕਰਤੂਤ ਕਰਕੇ, ਤੇਰੇ ਕਰਮ ਕਰਕੇ, ਤੇਰੀ ਸੋਚ ਖਿਆਲਾਤ ਕਰਕੇ ਤੈਨੂੰ ਉਹਨੇ ਜਾਣ ਜਾਣਾ ਹੈ। ਤਾਂ ਹੀ ਗੁਰੂ ਸਾਹਿਬ ਜੀ ਨੇ ਜਿਹੜੇ ਲੋਕ ਚਤੁਰ ਬਣਦੇ ਸਨ ਉਹਨਾਂ ਨੂੰ ਕਿਹਾ ਤਜੋ ਸਿਆਣਪ ਸੁਰਜਨੋ। ਇਹਦਾ ਮਤਲਬ ਜੇ ਸੁਰਜਨੋ ਸ਼ਬਦ ਵਰਤਿਆ ਤੇ ਨਾਲ ਇਹ ਵੀ ਕਹਿ ਦਿੱਤਾ ਵੀ ਤੁਸੀਂ ਚਲਾਕੀਆਂ ਛੱਡ ਦਿਓ, ਮਨ ਆਪਣੇ ਸੁਚੇਤ। ਤਜੋ ਸਿਆਣਪ, ਜਿਹੜੀ ਤੁਸੀਂ ਚਲਾਕੀ ਦਿਖਾ ਰਹੇ ਹੋ, ਚਤੁਰ ਬਣਦੇ ਹੋ, ਉਹ ਤਿਆਗ ਦਿਓ, ਕਿਉਂਕਿ ਇੱਥੇ ਨਿਮਾਣਾ ਬਣ ਕੇ ਹੀ ਕੋਈ ਦਾਤ ਪ੍ਰਾਪਤ ਕੀਤੀ ਜਾ ਸਕਦੀ ਹੈ।
ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਅੱਛਾ, ਜਿਹੜੇ ਲੋਕ ਸੁਚੇਤ ਹੁੰਦੇ ਨੇ, ਸੁਚੇਤ ਦਾ ਅਰਥ ਇੱਥੇ ਚਲਾਕ ਹੈ ਵੀ ਅੰਦਰੋਂ ਬਹੁਤ ਚਤੁਰ ਨੇ। ਉਹ ਕਿਸੇ ਨੂੰ ਕੁਝ ਦੇ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਪ੍ਰਭਾਵ ਕੁਝ ਸਮੇਂ ਦਾ ਹੁੰਦਾ, ਕਿਉਂਕਿ ਉਹ ਬਾਹਰੀ ਦਿਖਾਵਟ ਦੇ ਵਿੱਚ ਰਹਿੰਦੇ ਨੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭੱਟ ਸਾਹਿਬਾਨਾਂ ਦੇ ਬਚਨ ਪੜ੍ਹਾਂਗੇ, ਭੱਟਾਂ ਨੂੰ ਵੀ ਭੁਲੇਖਾ ਲੱਗਿਆ ਸੀ। ਉਹ ਕਿਸੇ ਸੱਜਣ ਪੁਰਸ਼, ਵਿਦਵਾਨ ਪੁਰਸ਼, ਰੱਬੀ ਚਰਨਾਂ ਵਿੱਚ ਜੁੜੀ ਹੋਈ ਰੂਹ ਦੀ ਭਾਲ ਵਿੱਚ ਸਨ, ਪਰ ਜੁੜੇ ਉਹਨਾਂ ਨਾਲ, ਪਹੁੰਚ ਉਹਨਾਂ ਕੋਲ ਗਏ ਜਿਹੜੇ ਮਨ ਆਪਣੇ ਸੁਚੇਤ, ਮਨ ਕਰਕੇ ਬੜੇ ਚਤੁਰ ਸਨ। ਪਹਿਲਾਂ ਤਾਂ ਬੜੇ ਚੰਗੇ ਲੱਗੇ ਉਹ। ਕਈ ਵਾਰੀ ਹੁੰਦਾ ਨਾ, ਸਾਨੂੰ ਕੋਈ ਬੰਦਾ ਮਿਲਦਾ ਵੀ ਸ਼ੁਰੂ ਸ਼ੁਰੂ 'ਚ ਸਾਨੂੰ ਬੜਾ ਚੰਗਾ ਲੱਗਦਾ, ਉਹਦੇ ਨਾਲ ਅਸੀਂ ਉੱਠਣਾ ਬੈਠਣਾ ਕਰਦੇ ਹਾਂ, ਪਰ ਕਈ ਵਾਰੀ ਸਮਾਂ ਪਾ ਕੇ ਉਹਦੀ ਮਨ ਦੀ ਬੇਈਮਾਨੀ ਸਾਨੂੰ ਪਤਾ ਲੱਗਣ ਲੱਗ ਜਾਂਦੀ ਹੈ। ਉਹ ਅੰਦਰੋਂ ਕੀ ਸੋਚ ਰਿਹਾ ਹੈ, ਅੰਦਰੋਂ ਕੀ ਚਲਾਕੀ ਚੱਲ ਰਿਹਾ ਹੈ, ਇਹ ਗੱਲਾਂ ਕਈ ਵਾਰੀ ਬਹੁਤ ਸਮਾਂ ਬਾਅਦ ਪਤਾ ਲੱਗਦੀਆਂ, ਉਦੋਂ ਅਸੀਂ ਬਹੁਤ ਨੁਕਸਾਨ ਭੋਗ ਲੈਂਦੇ ਹਾਂ। ਭੱਟ ਸਾਹਿਬਾਨਾਂ ਨੇ ਬਾਣੀ 'ਚ ਜ਼ਿਕਰ ਕੀਤਾ ਵੀ ਰਹਿਓ ਸੰਤ ਹੋ ਟੋਲ ਸਾਧਵੋ ਤੇਰੇ ਡਿਠੇ, ਸੰਨਿਆਸੀ ਤਪੀਸ਼ੈ ਮੁਖੋਂ ਇਹ ਪੰਡਿਤ ਮਿੱਠੇ, ਬਰਸ ਏਕ ਹਉ ਫਿਰਿਓ ਕਿਨੇ ਨਾ ਪਰਚੋ ਲਾਇਓ। ਭੱਟ ਸਾਹਿਬਾਨ ਕਹਿੰਦੇ ਸਾਨੂੰ ਇੱਕ ਸਾਲ ਤੋਂ ਵੱਧ ਹੋ ਗਿਆ ਵੀ ਤਪਸਵੀਆਂ ਨੂੰ ਮਿਲੇ, ਪੰਡਤਾਂ ਨੂੰ ਮਿਲੇ, ਕਹੇ ਜਾਣ ਵਾਲੇ ਪੁਗੇ ਹੋਏ ਰਿਸ਼ੀ ਮੁਨੀਆਂ ਨੂੰ ਮਿਲੇ, ਵੀ ਅਸੀਂ ਉਹਨਾਂ ਨਾਲ ਸਾਂਝ ਪਾਈ, ਪਰ ਉਹ ਲੋਕ ਕੌਣ ਸਨ? ਉਹ ਸਾਡੇ ਤੇ ਪ੍ਰਭਾਵ ਪਾ ਰਹੇ ਸਨ, ਸਾਨੂੰ ਦਬਾ ਕੇ ਰੱਖਣਾ ਚਾਹੁੰਦੇ ਸਨ, ਮਨ ਕਰਕੇ ਚਤੁਰ ਬਣਦੇ ਸਨ। ਜਿਵੇਂ ਜਿਵੇਂ ਕਹਿੰਦੇ ਅਸੀਂ ਨੇੜੇ ਗਏ, ਬਰਸ ਏਕ ਹੋਂ ਫਿਰੋ ਕਿਨੇ ਨਾ ਪਰਚੋ ਲਾਇਓ, ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਕਿਉਂ? ਕਿਉਂਕਿ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਉਹਨਾਂ ਦੀ ਜਦੋਂ ਰਹਿਤ ਬਹਿਤ ਵੇਖੀ, ਉਹਨਾਂ ਦਾ ਜੀਵਨ ਸਟਾਈਲ ਵੇਖਿਆ, ਉਹਨਾਂ ਦੀ ਸੋਚ ਨੂੰ ਪੜ੍ਹਿਆ, ਪਤਾ ਲੱਗਿਆ ਵੀ ਇਹ ਤੇ ਅੰਦਰੋਂ ਖਾਲੀ ਨੇ, ਇਹ ਤੇ ਸਿਰਫ ਧਰਮ ਦੇ ਸ਼ਬਦਾਂ ਦਾ, ਧਰਮ ਦੇ ਪਹਿਰਾਵੇ ਦਾ, ਧਾਰਮਿਕ ਹੋਣ ਦਾ ਢੋਂਗ ਰਚ ਕੇ ਸਾਨੂੰ ਪ੍ਰੈਸ਼ਰ 'ਚ ਪਾ ਰਹੇ ਨੇ, ਸਾਨੂੰ ਲੁੱਟ ਰਹੇ ਨੇ, ਸਾਨੂੰ ਗੁੰਮਰਾਹ ਕਰ ਰਹੇ ਨੇ। ਉਹ ਭੁਲੇਖੇ ਵਿੱਚ ਰਹੇ ਭੱਟ ਸਾਹਿਬਾਨ। ਫਿਰ ਉਹ ਸੱਚੇ ਗੁਰੂ ਦੀ ਭਾਲ ਵਿੱਚ ਆਏ। ਬਰਸ ਏਕ ਹਉ ਫਿਰਿਓ ਕਿਨੇ ਨਾ ਪਰਚੋ ਲਾਇਓ, ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਜਦੋਂ ਰਹਿਤ ਬਹਿਤ ਵੇਖੀ ਉਹਨਾਂ ਦਾ ਮਨ ਖੁਸ਼ ਨਹੀਂ ਹੋਇਆ, ਕਿਉਂਕਿ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਵੀ ਬੜੇ ਲੋਕ ਗੁਰੂ ਨੂੰ ਅੰਦਰੋਂ ਯਾਦ ਨਹੀਂ ਕਰਦੇ, ਪਰ ਉਹ ਮਨ ਕਰਕੇ ਚਤੁਰ ਬਣਦੇ ਨੇ, ਸਿਆਣੇ ਬਣਦੇ ਨੇ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ। ਇੱਕ ਹੁਣ ਆਪ ਜੀ ਬੜੀ ਕੀਮਤੀ ਪੱਖ ਬੜੇ ਧਿਆਨ ਵਿੱਚ ਰੱਖਿਓ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪਿਆਰ ਨਾਲ ਪੜ੍ਹੋਗੇ, ਇੱਕ ਗੱਲ ਸਪਸ਼ਟ ਹੋ ਜਾਵੇਗੀ, ਜਿਹੜੇ ਲੋਕ ਮਨ ਆਪਣੇ ਸੁਚੇਤ ਸਨ, ਮਨ ਕਰਕੇ ਚਲਾਕ ਚਤੁਰ ਸਨ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਤਾੜ ਕੇ ਸਮਝਾਇਆ। ਜਿਹੜੇ ਆਮ ਕਿਰਤੀ ਸਨ, ਗ੍ਰਸਤੀ ਸਨ, ਪਰਿਵਾਰਾਂ ਵਾਲੇ ਸਨ, ਆਮ ਲੋਕ ਸਨ, ਉਹਨਾਂ ਨੂੰ ਗੁਰੂ ਸਾਹਿਬ ਨੇ ਪਿਆਰ ਨਾਲ ਸਮਝਾਇਆ। ਜਦੋਂ ਗੁਰੂ ਨਾਨਕ ਸਾਹਿਬ ਆਮ ਸਾਦੇ ਲੋਕਾਂ ਨੂੰ ਮਿਲਦੇ ਨੇ ਪਿੰਡਾਂ 'ਚ, ਮਹਾਰਾਜ ਕਹਿੰਦੇ ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਹੋ ਧੋਏ। ਭਰੀਏ ਮਤ ਪਾਪਾ ਕੇ ਸੰਗ, ਮਹਾਰਾਜ ਕਹਿੰਦੇ ਉਹ ਧੋਪੈ ਨਾਵੇ ਕੇ ਰੰਗ। ਬਾਬਾ ਫਰੀਦ ਜੀ ਨੇ ਕਿੰਨੇ ਸੌਖੇ ਸ਼ਬਦਾਂ 'ਚ ਸਮਝਾਇਆ, ਰੁੱਖੀ ਸੁੱਕੀ ਖਾਏ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਕਿੰਨੇ ਸੌਖੇ ਸ਼ਬਦ ਮਹਾਰਾਜ ਨੇ ਆਮ ਸਾਦੇ ਕਿਰਤੀ ਗ੍ਰਸਤੀ ਵਾਲੇ ਲੋਕਾਂ ਲਈ, ਸਮਾਜਿਕ ਲੋਕਾਂ ਲਈ ਕਿੰਨੇ ਸੌਖੇ ਸ਼ਬਦ ਵਰਤੇ ਮਹਾਰਾਜ ਨੇ। ਭਾਂਡਾ ਧੋਏ ਬੈਸ ਧੂਪ ਦੇਵੋ, ਤੋ ਦੂਧੇ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਇਹ ਕਿੰਨੀਆਂ ਸੌਖੀਆਂ ਉਦਾਹਰਨਾਂ। ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ, ਕਿਉ ਤਨ ਸੀਜੇ ਜਾਏ। ਸਮਾਜਿਕ ਲੋਕ, ਕਿਰਤੀ ਲੋਕ। ਅੱਛਾ, ਜਦੋਂ ਜਦੋਂ ਗੁਰੂ ਸਾਹਿਬ ਜੀ ਪੰਡਤਾਂ ਨੂੰ ਮਿਲਦੇ ਨੇ, ਕਹੇ ਜਾਣ ਵਾਲੇ ਸ਼ੇਖ ਨੂੰ ਮਿਲਦੇ ਨੇ, ਕਹੇ ਜਾਣ ਵਾਲੇ ਤਪਸਵੀ ਜੋਗੀਆਂ ਨੂੰ ਮਿਲਦੇ ਨੇ, ਧਾਰਮਿਕ ਲੋਕਾਂ ਨੂੰ ਮਿਲਦੇ ਨੇ, ਉਦੋਂ ਗੁਰੂ ਸਾਹਿਬ ਆਪਣੇ ਬੋਲਣ ਦਾ ਸਟਾਈਲ ਥੋੜਾ ਆਪਾਂ ਕਹਿ ਲਈਏ ਵੀ ਤਾੜਨਾ ਵਾਲਾ ਕਰ ਦਿੰਦੇ ਆ। ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ। ਹੁਣ ਇਹ ਧਾਰਮਿਕ ਲੋਕ ਨੇ ਸਾਹਮਣੇ, ਕਿਉਂ? ਕਿਉਂਕਿ ਮਨ ਆਪਣੇ ਸੁਚੇਤ। ਧਾਰਮਿਕ ਲੋਕਾਂ ਨੇ ਸਿਸਟਮ ਇਹੋ ਜਿਹਾ ਬਣਾ ਲਿਆ ਸੀ ਵੀ ਜਿਹੜੀ ਗ੍ਰੰਥ ਦੀ ਲੈਂਗੁਏਜ ਹੈ, ਬੋਲੀ ਹੈ, ਉਹ ਨੀਵੇਂ ਲੋਕ ਨਹੀਂ ਪੜ੍ਹ ਸਕਦੇ, ਸਿਰਫ ਅਸੀਂ ਹੀ ਪੜ੍ਹ ਸਕਦੇ ਹਾਂ। ਜਿਹੜੇ ਉਹਨਾਂ ਨੇ ਧਾਰਮਿਕ ਗ੍ਰੰਥ, ਧਾਰਮਿਕ ਗ੍ਰੰਥ ਨੂੰ ਪੜ੍ਹਨ ਦਾ ਢੰਗ, ਧਾਰਮਿਕ ਰੀਤੀ ਰਿਵਾਜ, ਮਰਿਆਦਾਵਾਂ ਬਣਾਈਆਂ ਨਾ, ਉਹ ਆਮ ਲੋਕਾਂ ਦੀ ਸਮਝ ਤੋਂ ਦੂਰ ਦੀ ਸੀ ਵੀ ਆਮ ਲੋਕ ਨਾ ਕਿਤੇ ਜੁੜ ਜਾਣ। ਆਮ ਲੋਕਾਂ ਨੂੰ ਜਾਂ ਸ਼ੂਦਰਾਂ ਨੂੰ ਜਾਂ ਨਵੇਂ ਲੋਕਾਂ ਨੂੰ ਉਹ ਦਬਾ ਕੇ ਰੱਖਦੇ ਸਨ, ਡਰਾ ਕੇ ਰੱਖਦੇ ਸਨ। ਲੋਕ ਧਰਮ ਅਪਣਾ ਹੀ ਨਹੀਂ ਰਹੇ ਸਨ, ਉਹਨਾਂ ਦੇ ਅਧੀਨ ਹੋ ਕੇ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਸਨ। ਜਦੋਂ ਗੁਰੂ ਸਾਹਿਬ ਸਾਹਮਣੇ ਸ਼ੇਖ ਆਏ ਤੇ ਮਹਾਰਾਜ ਕਹਿੰਦੇ, ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਭਉ ਕਰ ਝੱਲ ਗਵਾਏ, ਡਰ ਰੱਖਿਆ ਕਰ, ਝੱਲਾਪੁਣ ਖਤਮ ਕਰ ਦੇ। ਇਹ ਤਾੜਨਾ ਸੀ। ਪੰਡੀਆ ਕਵਨ ਕੁਮਤ ਤੁਮ ਲਾਗੇ, ਇਹ ਪੰਡਿਤ ਤੂੰ ਕਿਹੜੀ ਭੈੜੇ ਮੱਤੇ ਪੈ ਗਿਆ। ਬੁੱਢੋ ਕੇ ਪਰਿਵਾਰ ਸਕਲ ਸਿਉ ਰਾਮ ਨਾ ਜਪੋ ਅਭਾਗੇ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖਾਏਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ।
ਗੁਰਬਾਣੀ ਤੁਸੀਂ ਹੋਰ ਪੜ੍ਹੋ, ਕਿੰਨੇ ਸ਼ਬਦ ਨੇ ਸਤਿਗੁਰੂ ਜੀ ਦੇ, ਜਿੱਥੇ ਗੁਰੂ ਸਾਹਿਬ ਨੇ ਜਿਹੜੇ ਮਨ ਕਰਕੇ ਸੁਚੇਤ ਬਣ ਰਹੇ ਸੀ, ਜਿਹੜੇ ਕਹਿ ਰਹੇ ਸੀ ਵੀ ਸਿਰਫ ਅਸੀਂ ਹੀ ਧਰਮੀ ਹਾਂ, ਅਸੀਂ ਹੀ ਸਭ ਕੁਝ ਕਰ ਸਕਦੇ ਹਾਂ, ਅਸੀਂ ਹੀ ਰੱਬ ਨੂੰ ਜਾਣਿਆ ਹੈ, ਮਹਾਰਾਜ ਨੇ ਉਹਨਾਂ ਨੂੰ ਤਾੜਿਆ ਹੈ, ਉਹਨਾਂ ਨੂੰ ਥੋੜੇ ਸਖਤ ਸ਼ਬਦ ਵਰਤੇ ਹਨ। ਇਹ ਗੁਰਬਾਣੀ ਦਾ ਪੱਖ ਬੜਾ ਕੀਮਤੀ ਹੈ, ਤਾਂ ਕਰਕੇ ਇੱਥੇ ਧਿਆਨ ਦਿਓ। ਮਹਾਰਾਜ ਕਹਿੰਦੇ ਜਿਹੜੇ ਲੋਕ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਮਨ ਕਰਕੇ ਸਾਬਤ ਕਰਦੇ ਹਾਂ ਵੀ ਅਸੀਂ ਹੀ ਜੁੜੇ ਹੋਏ ਹਾਂ, ਅਸੀਂ ਹੀ ਸਿਰਫ ਲਾਹਾ ਲੈ ਸਕਦੇ ਹਾਂ, ਹੋਰ ਕੋਈ ਨਹੀਂ ਜੁੜ ਸਕਦਾ। ਹੋਰਾਂ ਤੇ ਪ੍ਰੈਸ਼ਰ ਪਾਉਂਦੇ ਨੇ, ਹੋਰਾਂ ਤੇ ਦਬਾਅ ਪਾਉਂਦੇ ਨੇ। ਗੁਰੂ ਜੀ ਨੇ ਕਿਹਾ ਨਹੀਂ, ਉਹ ਕਿਹੋ ਜਿਹੇ ਨੇ? ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ, ਜਿਵੇਂ ਤਿਲਾਂ ਦੀ ਖੇਤੀ, ਤਿਲਾਂ ਦੀ ਖੇਤੀ ਦੇ ਵਿੱਚ ਜੇ ਬਹੁਤਾ ਪਾਣੀ ਇਹਨਾਂ ਨੂੰ ਮਿਲ ਜਾਵੇ, ਇਹ ਆਮ ਸਾਈਜ਼ ਤੋਂ ਜਿਹੜੇ ਬੂਟੇ ਨੇ ਵੱਡੇ ਹੋ ਜਾਂਦੇ। ਅੱਛਾ, ਜਦੋਂ ਇਹ ਮਾਲਕ, ਸੂਝਵਾਨ ਮਾਲਕ ਇਹਨਾਂ ਬੂਟਿਆਂ ਦੀ ਕਟਾਈ ਕਰਦਾ ਹੈ, ਜਿਹੜੇ ਵੱਡੇ ਹੁੰਦੇ ਨੇ ਆਮ ਸਾਈਜ਼ ਤੋਂ, ਉਹਨਾਂ ਨੂੰ ਮੈਦਾਨ ਦੇ ਵਿੱਚ, ਖੇਤ ਦੇ ਵਿੱਚ ਐਵੇਂ ਛੱਡ ਜਾਂਦਾ ਹੈ। ਅੱਛਾ, ਜਿਨ੍ਹਾਂ ਨੂੰ ਸਮਝ ਨਹੀਂ ਹੁੰਦੀ ਉਹ ਕਹਿੰਦੇ ਵੀ ਕਮਾਲ ਆ ਵੀ ਮਾਲਕ ਜੀ ਇਹਨਾਂ ਨੂੰ ਤੁਸੀਂ ਕਿਉਂ ਛੱਡ ਦਿੱਤਾ? ਉਹ ਕਹਿੰਦਾ ਵੀ ਇਹ ਹੈ ਤੇ ਵੱਡੇ ਆ ਬੂਟੇ, ਤਿਲਾਂ ਦੀ ਖੇਤੀ ਜਿਹੜੀ ਹੈ, ਪਰ ਇਹਨਾਂ ਦੇ ਵਿੱਚ ਕੋਈ ਦਾਣਾ ਨਹੀਂ ਹੈ, ਫਲ ਨਹੀਂ ਹੈ, ਇਹ ਸੁੰਝੇ ਹਨ, ਇਹ ਖਾਲੀ ਹਨ, ਇਹਨਾਂ ਵਿੱਚ ਰਾਖ ਹੈ, ਇਹਨਾਂ ਵਿੱਚ ਸੁਆਹ ਹੈ। ਫਿਰ ਉਹ ਜਿਹੜੇ ਬੂਟੇ ਹੁੰਦੇ ਨੇ ਜਿਹੜੇ ਆਮ ਬਾਕੀ ਤਿਲਾਂ ਦੇ ਬੂਟੇ ਤੋਂ ਵੱਡੇ ਕਹਿ ਲਈਏ ਲੱਗਦੇ ਨੇ, ਉਹ ਨਿਖਸਮੇ ਹੀ, ਛੁੱਟੜ ਹੀ ਉੱਥੇ ਖੇਤ ਵਿੱਚ ਰਹਿ ਜਾਂਦੇ ਨੇ, ਮੈਦਾਨ ਵਿੱਚ ਰਹਿ ਜਾਂਦੇ ਨੇ, ਕਿਉਂਕਿ ਮਾਲਕ ਨੇ ਉਹਨਾਂ ਨੂੰ ਐਕਸੈਪਟ ਨਹੀਂ ਕੀਤਾ, ਮਾਲਕ ਨੇ ਉਹਨਾਂ ਨੂੰ ਕਬੂਲ ਨਹੀਂ ਕੀਤਾ। ਮਾਲਕ ਜਾਣਦਾ ਸੀ ਵੀ ਅੰਦਰੋਂ ਖਾਲੀ ਨੇ, ਕਿਉਂਕਿ ਮਾਲਕ ਨੇ ਉਹਨਾਂ ਦਾ ਸਿਰਫ ਸਾਈਜ਼ ਨਹੀਂ ਦੇਖਿਆ ਵੀ ਵੱਡੇ ਹੋ ਗਏ, ਮਾਲਕ ਨੇ ਉਹਨਾਂ ਦੇ ਅੰਦਰ ਵੇਖਿਆ ਵੀ ਅੰਦਰ ਦਾਣਾ ਹੈ, ਅੰਦਰ ਫਲ ਹੈ, ਅੰਦਰ ਲਾਭ ਹੈ ਜਾਂ ਸਿਰਫ ਸੁਆਹ ਹੈ। ਇਸੇ ਤਰ੍ਹਾਂ ਬਾਹਰੋਂ ਬਹੁਤ ਵਾਰੀ ਬੰਦਾ ਵੱਡਾ ਬਣ ਜਾਂਦਾ ਹੈ, ਵੱਡੇ ਵੱਡੇ ਜੋ ਦਿਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਪਰ ਗੁਰੂ ਦੀ ਦ੍ਰਿਸ਼ਟੀ ਸਿਰਫ ਬਾਹਰੋਂ ਵੱਡੇ ਵੱਡਿਆਂ ਨੂੰ ਨਹੀਂ ਕਬੂਲਦੀ, ਗੁਰੂ ਦੀ ਦ੍ਰਿਸ਼ਟੀ ਮਨੁੱਖ ਦੇ ਅੰਦਰ ਵੇਖਦੀ ਹੈ ਵੀ ਦਿਲ ਤੋਂ ਕੌਣ ਅਮੀਰ ਹੈ, ਦਿਲ ਤੋਂ ਕੌਣ ਇਮਾਨਦਾਰ ਹੈ, ਦਿਲ ਕਰਕੇ, ਰੂਹ ਕਰਕੇ ਕਿਹਦੀ ਚੰਗੀ ਨੀਅਤ ਹੈ, ਕਿਹੜਾ ਚੰਗਾ ਇਨਸਾਨ ਹੈ। ਤਾਂ ਕਰਕੇ ਸਤਿਗੁਰੂ ਕਹਿੰਦੇ ਛੋਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ। ਉਹ ਸੁੰਝੇ ਖਾਲੀ ਹੀ ਖੇਤ ਵਿੱਚ ਪਏ ਰਹਿੰਦੇ ਨੇ। ਖੇਤੇ ਅੰਦਰ ਛੁੱਟਿਆਂ, ਛੁੱਟਿਆਂ ਦਾ ਅਰਥ ਹੈ ਉਹ ਛੁੱਟੜ ਨੇ, ਕਿਉਂਕਿ ਉਹਨਾਂ ਨੂੰ ਮਾਲਕ ਨੇ ਕਬੂਲ ਨਹੀਂ ਕੀਤਾ। ਹੁਣ ਜਿਹਨੇ ਮਾਲਕ ਨੇ ਹੀ ਜਿਹਨੂੰ ਕਬੂਲ ਨਹੀਂ ਕੀਤਾ, ਗੁਰੂ ਸਾਹਿਬ ਕਹਿੰਦੇ ਕਹੋ ਨਾਨਕ ਸੋ ਨਾਹਾ, ਉਹਦੇ ਹੁਣ ਕਈ ਮਾਲਕ ਬਣ ਜਾਂਦੇ ਹਨ, ਚਾਹੇ ਉਹ ਮੈਦਾਨ ਦੇ ਵਿੱਚ ਹੀ ਖਿਲਰੇ ਰਹਿਣ, ਚਾਹੇ ਉਹ ਜਾਨਵਰ ਖਾ ਜਾਣ, ਚਾਹੇ ਉਹ ਮਿੱਟੀ 'ਚ ਰੁਲ ਜਾਣ, ਚਾਹੇ ਕੋਈ ਹੋਰ ਸਾਧਨ ਦੇ ਦੁਆਰਾ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਏ। ਮਤਲਬ ਉਹਦੇ ਹੋਰ ਸੌ ਮਾਲਕ ਬਣਨ ਲਈ ਤਿਆਰ ਹੋ ਜਾਂਦੇ ਨੇ, ਪਰ ਜਿਹੜਾ ਮਾਲਕ ਹੁੰਦਾ ਹੈ, ਜਿਹਨੇ ਬੀਜਿਆ ਹੁੰਦਾ ਹੈ, ਜਿਹਨੂੰ ਪਹਿਚਾਣ ਹੁੰਦੀ ਹੈ ਵੀ ਇਹ ਖਾਲੀ ਹਨ, ਉਹ ਕਬੂਲ ਨਹੀਂ ਕਰਦਾ, ਉਹ ਕਬੂਲ ਨਹੀਂ ਕਰਦਾ। ਇਸੇ ਤਰ੍ਹਾਂ ਜਿਹੜੀ ਗੁਰੂ ਦੀ ਨਜ਼ਰ ਦੇ ਵਿੱਚ ਕਬੂਲ ਨਹੀਂ ਹੋਏ, ਜਿਹੜੀ ਗੁਰੂ ਦੀ ਨਿਗਾਹ 'ਚ ਪ੍ਰਵਾਨ ਨਹੀਂ ਹੋਏ, ਉਹ ਸਮਾਜ ਵਿੱਚ ਫਲੀਆਂ ਫੁੱਲੀਆਂ ਬੱਪੁੜੇ, ਉਹ ਵੱਡੇ ਤਾਂ ਬਣਦੇ ਹਨ, ਫਲਦੇ ਵੀ ਹਨ, ਫੁੱਲਦੇ ਵੀ ਹਨ, ਉਹ ਆਪਣੇ ਆਪ ਨੂੰ ਵੱਡੇ ਤਾਂ ਕਹਿਲਾਉਂਦੇ ਹਨ, ਦਾਅਵੇ ਤਾਂ ਬੰਨ੍ਹਦੇ ਹਨ, ਮਨ ਆਪਣੇ ਸੁਚੇਤ ਤਾਂ ਹੁੰਦੇ ਹਨ, ਪਰ ਗੁਰੂ ਸਾਹਿਬ ਕਹਿੰਦੇ ਉਹ ਮਾਲਕ ਦੇ ਕੋਲ ਕਬੂਲੇ ਨਹੀਂ ਜਾਂਦੇ। ਕਿਉਂ? ਕਿਉਂਕਿ ਭੀ ਤਨ ਵਿੱਚ ਸੁਆਹ, ਉਹਨਾਂ ਦੇ ਅੰਦਰ ਸੁਆਹ ਹੁੰਦੀ ਹੈ, ਉਹਨਾਂ ਦੇ ਅੰਦਰ ਰਾਖ ਹੁੰਦੀ ਹੈ, ਉਹ ਤੱਤ ਤੋਂ ਵਾਂਝੇ ਹੁੰਦੇ ਹਨ, ਅਸਲੀਅਤ ਤੋਂ ਵਾਂਝੇ ਹੁੰਦੇ ਹਨ। ਤੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਸ਼ਬਦ ਉਚਾਰਨ ਕੀਤਾ ਪਿਆਰ ਵਾਲਿਓ, ਇਹ ਸਾਨੂੰ ਨਿਮਰਤਾ ਦੀ ਜ਼ਿੰਦਗੀ ਜਿਉਣ ਲਈ ਸਤਿਗੁਰੂ ਜੀ ਸ਼ਬਦ ਦੇ ਰਹੇ ਨੇ। ਕੇਵਲ ਧਾਰਮਿਕ ਪੱਖ ਤੋਂ ਹੀ ਨਹੀਂ, ਅਸੀਂ ਕਿਸੇ ਵੀ ਫੀਲਡ ਦੇ ਵਿੱਚ ਹੈ, ਅਸੀਂ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ, ਅਸੀਂ ਆਪਣੇ ਆਪ ਵਿੱਚ ਚਲਾਕ ਨਹੀਂ ਬਣਨਾ ਹੁੰਦਾ, ਕਿਉਂਕਿ ਜਦੋਂ ਅਸੀਂ ਅਣਜਾਣ ਹੁੰਦੇ ਹਾਂ ਉਦੋਂ ਅਸੀਂ ਕੋਈ ਨਾ ਕੋਈ ਸਹਾਇਤਾ ਲੱਭਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਰਹਿ ਜਾਂਦਾ ਵੀ ਹੁਣ ਸਾਨੂੰ ਕੋਈ ਸਮਝ ਆ ਗਈ ਤੇ ਅਸੀਂ ਬਾਕੀ ਸਭ ਨੂੰ ਮੂਰਖ ਸਮਝੀਏ। ਇਹਦਾ ਅਰਥ ਇਹ ਨਹੀਂ ਹੋ ਜਾਂਦਾ ਵੀ ਹੁਣ ਅਸੀਂ ਸਮਝਦਾਰ ਹੋ ਗਏ, ਹੁਣ ਸਾਰੇ ਮੂਰਖ ਹਨ। ਨਹੀਂ, ਗੁਰੂ ਜੀ ਕਹਿੰਦੇ ਮਨ ਆਪਣੇ ਸੁਚੇਤ, ਮਨ ਕਰਕੇ ਚਤੁਰ ਨਹੀਂ ਬਣਨਾ, ਮਨ ਕਰਕੇ ਚਲਾਕ ਨਹੀਂ ਬਣਨਾ। ਇੱਥੇ ਤੇ ਦਿਲ ਤੋਂ ਗੁਰੂ ਨੂੰ ਚੇਤੇ ਕਰਨਾ ਹੈ ਤੇ ਨਿਮਰਤਾ ਧਾਰਨ ਕਰਕੇ ਰੱਖਣੀ ਹੈ, ਤਾਂ ਜੋ ਚਤੁਰਾਈਆਂ, ਚਲਾਕੀਆਂ, ਠੱਗੀਆਂ, ਵੱਡੇ ਵੱਡੇ ਫਰਾਡ ਕਿੰਨੇ ਹੁੰਦੇ ਨੇ। ਜ਼ਰੂਰੀ ਥੋੜ੍ਹਾ ਵੀ ਕੋਈ ਬੰਦਾ ਬਹੁਤਾ ਪੜ੍ਹਿਆ ਲਿਖਿਆ, ਬਹੁਤਾ ਸੂਟ ਬੂਟ ਵਾਲਾ, ਬਹੁਤਾ ਪਰਸਨੈਲਿਟੀ ਵਾਲਾ ਵੀ ਉਹ ਸਾਨੂੰ ਠੱਗ ਨਹੀਂ ਸਕਦਾ। ਬੰਦਿਆਂ ਦੇ ਮਨ ਕਿੱਥੇ ਤੋਂ ਕਿੱਥੇ ਤੱਕ ਗਿਰੇ ਹੋਏ ਹੁੰਦੇ ਹਨ, ਕਿੰਨੇ ਵੱਡੇ ਵੱਡੇ ਘਪਲੇ ਹੋ ਜਾਂਦੇ ਹਨ, ਕਿੰਨੇ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਹਨ। ਤਾਂ ਕਰਕੇ ਸਤਿਗੁਰੂ ਕਹਿੰਦੇ ਭਾਈ ਮਨ ਆਪਣੇ ਸੁਚੇਤ ਨਾ ਬਣੋ, ਮਨ ਕਰਕੇ ਚਤੁਰ ਨਾ ਬਣੋ, ਮਨ ਕਰਕੇ ਚਲਾਕ ਨਾ ਬਣੋ, ਨਿਮਰਤਾ ਨੂੰ ਧਾਰਨ ਕਰਕੇ ਗੁਰੂ ਕੋਲੋਂ ਗੁਰੂ ਦੇ ਸ਼ਬਦ ਦਾ ਰਸ ਲਓ। ਸੋ ਇਹ ਆਪਾਂ ਸਤਿਗੁਰੂ ਜੀ ਦਾ ਮੁਬਾਰਕ ਤੀਜਾ ਪਦਾ ਵਿਚਾਰ ਰਹੇ ਸੀ। ਇਸ ਸ਼ਬਦ ਵਿੱਚ ਸਤਿਗੁਰੂ ਜੀ ਨੇ ਸਾਨੂੰ ਇਹ ਸਮਝ ਦਿੱਤੀ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਪੌੜੀ ਦੀ ਵਿਚਾਰ ਕਰਾਂਗੇ, ਕਿਉਂਕਿ ਇਸ ਮੁਬਾਰਕ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਇੱਕ ਇੱਕ ਬਚਨ ਦੇ ਦੁਆਰਾ ਜਿਹੜੇ ਸਾਡੇ ਵਹਿਮ ਸਨ, ਭਰਮ ਨੇ, ਪਖੰਡ ਨੇ, ਉਹਨਾਂ ਦਾ ਖਾਤਮਾ ਕੀਤਾ ਹੈ। ਤਾਂ ਕਰਕੇ ਬੇਨਤੀ ਹੈ ਜੀ, ਇਸ ਬਾਣੀ ਨੂੰ ਜਿੱਥੇ ਆਪ ਜੀ ਰੋਜ਼ ਸੁਣਦੇ ਹੋ, ਵੱਡੇ ਵੱਡੇ ਧਾਰਮਿਕ ਇਤਿਹਾਸਿਕ ਸਥਾਨਾਂ ਦੇ ਉੱਤੇ ਸ੍ਰੀ ਦਰਬਾਰ ਸਾਹਿਬ, ਬੰਗਲਾ ਸਾਹਿਬ, ਸੀਸਗੰਜ ਸਾਹਿਬ, ਬਹੁਤ ਸਥਾਨ ਨੇ ਜਿੱਥੇ ਰੋਜ਼ਾਨਾ ਇਸ ਮੁਬਾਰਕ ਬਾਣੀ ਦਾ ਕੀਰਤਨ ਹੁੰਦਾ ਹੈ। ਰਾਗੀ ਸਿੰਘ ਸਾਹਿਬਾਨ ਇਸ ਬਾਣੀ ਦਾ ਕੀਰਤਨ ਸ਼ਰਵਣ ਕਰਾਉਂਦੇ ਨੇ। ਉੱਥੇ ਸਾਡਾ ਫਰਜ਼ ਹੈ ਵੀ ਜਿੱਥੇ ਬਾਣੀ ਰੋਜ਼ਾਨਾ ਪੜ੍ਹੀ ਜਾ ਰਹੀ ਹੈ, ਸਾਡੇ ਲਈ ਅਰਥ ਵਿਚਾਰ ਜਾਣਨੇ ਬਹੁਤ ਜ਼ਰੂਰੀ ਹਨ, ਤਾਂ ਜੋ ਅਸੀਂ ਇਸ ਗੁਰੂ ਦੇ ਗਿਆਨ ਨੂੰ ਧਾਰਨ ਕਰ ਸਕੀਏ। ਕਿੰਨੇ ਕਿੰਨੇ ਜਿਹੜੇ ਪਖੰਡ ਨੇ ਸਤਿਗੁਰ ਨੇ ਇਸ ਬਾਣੀ ਦੇ ਵਿੱਚ ਖਤਮ ਕੀਤੇ ਨੇ। ਵਾਇਣ ਚੇਲੇ ਨੱਚਣ ਗੁਰ, ਪੈਰ ਹਲਾਇਣ ਫੇਰਨ ਸਿਰ, ਉੱਡ ਉੱਡ ਰਾਵਾ ਝਾਟੇ ਪਾਏ, ਵੇਖੈ ਲੋਕ ਹੱਸੇ ਕਰ ਜਾਏ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਇਹ ਸਾਰੇ ਜਿਹੜੇ ਉਸ ਸਮੇਂ ਦੇ ਵਹਿਮ ਪਖੰਡ ਪ੍ਰਚਲਿਤ ਸੀ, ਉਹਨਾਂ ਦਾ ਖਾਤਮਾ ਕੀਤਾ। ਇਹ ਨਾ ਹੋਵੇ ਵੀ ਅਸੀਂ ਇਸੇ ਬਾਣੀ ਨੂੰ ਪੜ੍ਹਦੇ ਹੋਏ ਉਹਨਾਂ ਵਹਿਮ ਪਖੰਡ ਭਰਮਾਂ ਨੂੰ ਅਸੀਂ ਕਰਦੇ ਜਾਈਏ, ਰਸਨਾ ਤੋਂ ਬਾਣੀ ਵੀ ਪੜ੍ਹੀ ਜਾਈਏ ਤੇ ਜਿਹੜੇ ਵਹਿਮ ਪਖੰਡ ਤੋਂ ਗੁਰੂ ਜੀ ਨੇ ਵਰਜਿਆ ਹੈ ਉਹ ਵਹਿਮ ਪਖੰਡ ਵੀ ਅਸੀਂ ਕਰਦੇ ਜਾਈਏ। ਤਾਂ ਕਰਕੇ ਸਾਨੂੰ ਬਹੁਤਾ ਇਹ ਕਹਿ ਲਈਏ ਵੀ ਧਿਆਨ ਰੱਖਣਾ ਚਾਹੀਦਾ ਹੈ। ਸਾਡੀ ਡਿਊਟੀ ਬਹੁਤੀ ਜ਼ਰੂਰੀ ਹੋ ਗਈ, ਕਿਉਂਕਿ ਅਸੀਂ ਇਸ ਬਾਣੀ ਨੂੰ ਪੜ੍ਹ ਰਹੇ ਹਾਂ, ਇਸ ਗਿਆਨ ਨੂੰ ਪੜ੍ਹ ਰਹੇ ਹਾਂ। ਤਾਂ ਕਰਕੇ ਅਸੀਂ ਸੱਚੇ ਗੁਰੂ ਦੀ ਮੁਬਾਰਕ ਬਾਣੀ ਦਾ ਆਨੰਦ ਪ੍ਰਾਪਤ ਕਰਨਾ ਹੈ। ਇੰਨੀ ਬੇਨਤੀ ਪ੍ਰਵਾਨ ਜੀ। ਆਪ ਸਭਨਾਂ ਦਾ ਤਹਿ ਦਿਲ ਤੋਂ ਧੰਨਵਾਦ। ਭੁੱਲਾਂ ਦੀ ਮਾਫੀ ਜੀ। ਗੁਰਫਤਿਹ ਸਾਂਝੀ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।